ਸਾ ਮੱਥਾ ਟੇਕਣਾ ਹੈ ਅਸ਼ੀਰਵਾਦ ਲੈਣਾ ਹੈ ਅਸੀਂ ਮਤਲਬ ਜਿਹੜੀ ਇਲੈਕਸ਼ਨ ਹੋ ਕੇ ਠੀਕ ਹੈ ਔਰ ਪਦਮਾਪਾ ਨੇ ਬਹੁਤ ਕਿਤਪਾ ਕੀਤੀ ਹੈ ਬਹੁਤ ਅਮਸਰੀਆਂ ਨੇ ਪਿਆਰ ਦਿੱਤਾ ਗੱਲ ਇਕਲੀ ਜਿੱਤ ਆ ਦੀ ਨਹੀਂ ਗੱਲ ਪਿਆਰ ਦੀ ਹੈ ਅਮਸਰ ਦੇ ਲੋਕਾਂ ਨੇ ਇੰਨਾ ਪਿਆਰ ਦਿੱਤਾ ਕਿ ਮੈਂ ਦੱਸ ਨਹੀਂ ਸਕਦਾ ਜਦੋਂ ਅਸੀਂ 19 ਦੀ ਇਲੈਕਸ਼ਨ ਲੜੀ ਉਦੋਂ ਅਸੀਂ ਸਿਰਫ ਸਵਾ ਪੱਜੰਤ ਮਤਲਬ ਜਿਹੜੀ ਵੋਟ ਲਈ ਸੀ ਉਹ ਦਸੀ 26.30% ਵੋਟ ਜਿਹੜੀ ਉਹ ਲਈ ਆ। ਸੋ 5 ਸਾਲ ਦੇ ਵਿੱਚ ਅਸੀਂ ਪਾਰਟੀ ਦਾ ਗਰਾਫ ਜਿਹੜਾ ਉਹ ਬਹੁਤ ਉੱਪਰ ਖੜਿਆ। ਸੋ ਉਹਦੇ ਕਰਕੇ ਸ਼ਗਧਾਨਾ ਕਰਨ ਆਏ ਹਾਂ ਗੁਰਮਹਾਰਾ ਅੱਜ ਦਾ। ਸੱਚੇ ਪਾਤਸ਼ਾਹ ਕੋ ਅਸ਼ੀਰਵਾਦ ਲੈਣ ਆਏ ਆਂ। ਉਹਦਾ ਇਹ ਇੱਕ ਬਲ ਵਾਦਾ ਜਿਹੜਾ ਮਸਾ ਦੇ ਲੋਕਾਂ ਨਾਲ ਕੀਤਾ। ਕਿ ਅਮਰਸਾ ਦੇ ਜਿਹੜੇ ਮੁੱਦੇ ਆ, ਸ਼ਹਿਰ ਦੇ ਬੜੇ ਵੱਡੇ ਮੁੱਦੇ। ਉਹ ਮੁੱਦੇ ਜਿਹੜੇ ਹੁਣ ਅਸੀਂ ਹੱਲ ਕਰਾਂਗੇ। ਅਸੀਂ ਉਹਨਾਂ ਜੋ ਜਿਹੜੇ ਵੋਟਾਂ ਲੈ ਕੇ ਮੁੜ ਕੇ ਵਾਪਸ ਚੱਲ ਜਾਂਦੇ। ਨਾ ਮੈਂ ਮਤਲਬ ਜੇਤਲੀ ਬਣਨਾ ਚਾਹੁੰਦਾ ਨਾ ਮੈਂ ਪੂਰੀ ਬਣਨਾ ਚਾਹੁੰਦਾ ਤੇ ਵੋਟਾਂ ਲਈਆਂ ਤੇ ਜਹਾਜ ਤੇ ਚੜ ਕੇ ਗਾਂ ਜਾਓ ਆਪਾਂ ਬੱਕਦਾ ਅੰਮ੍ਰਿਤਸਰ ਦੇ ਵਿੱਚ ਹੀ ਕਿਉਂਕਿ ਆਪਣਾ ਘਰ ਵੀ ਇੱਥੇ ਹੀ ਨਾਲ ਪਿੰਡ ਹੈ ਇੱਕ ਵਧੀਆ ਦਫ਼ਤਰ ਬਣਾ ਕੇ ਅੰਮ੍ਰਿਤਸਰ ਦੇ ਲੋਕਾਂ ਦੇ ਜਿਹੜੇ ਮਸਲੇ ਆ ਉਹਨੂੰ ਮਤਲਬ ਪਹਿਲ ਦੇ ਆਧਾਰ ਦੇ ਉੱਤੇ ਹੱਲ ਕਰਾਂਗੇ ਕਈ ਬਹੁਤ ਸੀਰੀਅਸ ਮਸਲੇ ਨੇ ਜਿੱਦਾਂ ਅੰਸੀਵ ਦਾ ਇਹਦਾ ਮਸਲਾ ਬੜਾ ਇੱਕ ਗੰਭੀਰ ਮਸਲਾ ਔਰ ਪਾਣੀ ਜਿਹੜਾ ਸ਼ਹਿਰ ਦੇ ਲੋਕਾਂ ਨੂੰ ਚੰਗਾ ਪੀਣ ਲਈ ਉਹ ਇੱਕ ਮਸਲਾ ਉਹ ਸਾਡੇ ਮਸਲੇ ਜਿਹੜੇ ਹੱਲ ਕਰਦਾ ਸਾਬ ਤੇਰਾ ਜਿਹੜਾ ਨਾਰਾ ਸੀਗਾ ਇਸ ਵਾਰ ਤੇਰਾ ਜਿਹੜਾ ਨਾਰਾ ਕਿਹੜੇ ਕਰਨਾ ਕਰਕੇ ਕਿਉਂ ਦਿੱਤਾ ਹੈ ਕਿਉਂ ਦਿੱਤਾ ਹੈ ਤੇਰਾ ਜਿਹਦਾ ਨਾਰਾ ਇਸ ਕਰਕੇ ਦਿੱਤਾ ਸੀਗਾ ਕਿ ਮੋਦੀ ਨੂੰ ਮਤਲਬ ਸੀ ਸਾਡਾ ਮੇਨ ਟੌਪ ਜਿਹੜਾ ਸੀਗਾ ਕਿ ਮੋਦੀ ਦੇ ਅੰਗੇਸ਼ ਜਿਹੜਾ ਉਹਦੇ ਜੇ ਅਸੀਂ ਕਾਮਯਾਬ ਹੋਏ ਕੋਈ ਵੀ ਕਾਂਗਰਸ ਵੀ ਜੇ ਜਿੱਤੀ ਆ ਤੇ ਉਹ ਸਾਡੀ ਨੈਸ਼ਨਲ ਲੈਵਲ ਤੇ ਨਾਲ 파ਟਰ ਹੁੰਦਾ ਕੋਈ ਇਦਾਂ ਦੀ ਕੋਈ ਗੱਲ ਨਹੀਂ ਅਸੀਂ ਵਧੀਆ ਜਿਹੜਾ ਜਦੋਂ ਦੇ ਸਰਕਾਰ ਬਣੂਗੀ ਆਮ ਆਦਮੀ ਪਾਰਟੀ ਦਾ ਉੱਚ ਬੜਾ ਵੱਡਾ ਹਿੱਸਾ ਹੋਗਾ ਹੋਗਾ ਪਰ ਕਿਵੇਂ ਵੇਖਦੇ ਹੋ ਅਮ੍ਰਿਤਸਰ ਦੇ ਵਿੱਚ ਵੀ ਗੁਰਜੀਤ ਸਿੰਘ ਓਇਲਾ ਸਨ ਕੁਲਦੀਪ ਸਿੰਘ ਧਾਲੀਵਾਲ ਤੁਸੀਂ ਆਪ ਸੀਗੇ ਨਾਲ ਨੀਲ ਜੋਸ਼ੀ ਸੀਗੇ ਤੁਸੀਂ ਕਿੱਦਾਂ ਵੇਖਦੇ ਹੋ ਤੁਸੀਂ ਕਿੱਦਾਂ ਵੇਖਦੇ ਹੋ ਕਿ ਨਾ ਹੀ ਛਦਾ ਬੰਡੀ ਨਾ ਅਸੀਂ ਪੈਸੇ ਵੰਡੇ ਨਾ ਅਸੀਂ ਸੂਟ ਵੰਡੇ ਨਾ ਅਸੀਂ ਕੱਪੜੇ ਵੰਡੇ ਅਸੀਂ ਆਪਣੇ ਪ੍ਰੋਗਰਾਮ ਦੇ ਉੱਤੇ ਜੋ ਅਸੀਂ ਕੰਮ ਕੀਤਾ ਆਪਣੇ ਰਿਪੋਰਟ ਕਾਰਡ ਦੇ ਆਧਾਰ ਦੇ ਉੱਤੇ ਵੋਟ ਲਈ ਹੈ ਔਰ 214000 ਤੋਂ ਉੱਪਰ ਵੋਟ ਪਈ ਹੈ 5 ਸਾਲ ਚ ਜਦੋਂ ਪਿਛਲੀ ਵਾਰ ਮੱਲਾ ਆਪਨ ਨੂੰ ਸਾਡੀ 21 ਹਜ਼ਾਰ ਵੋਟ ਪਈ ਦੋ 2 ਲੱਖ 14 ਹਜ਼ਾਰ ਲੋਕਾਂ ਦੀ ਵੋਟ ਲੈਣੀ ਕੋਈ ਛੋਟੀ ਗੱਲ ਨਹੀਂ ਮੈਂ ਸਬਦਾ ਕਿ ਸਾਡੀ ਬਹੁਤ ਵੱਡੀ ਪ੍ਰਾਪਤੀ ਉਹ ਤਾਂ ਪ੍ਰਾਪਤੀ ਗੁਰੂ ਅਮਰਦਾਸ ਕਰਕੇ ਹੋਈ ਹੈ ਉਹ ਜਿੰਨਾ ਲੋਕਾਂ ਨੇ ਵੋਟਾਂ ਦਿੱਤੀਆਂ ਉਹ ਵੀ ਜਿੰਨਾਂ ਨੇ ਨਹੀਂ ਦਿੱਤੀਆਂ ਉਹ ਵੀ ਅਮਰ ਸਾਹਿਬ ਹਲ ਕਦੀ ਪਿੱਠ ਨਹੀਂ ਕਰਾਂਗੇ ਉਹ ਅਮਰ ਸਾਹਿਬ ਦੇ ਜਿੰਨੇ ਮਸਲੇ ਆ ਉਹਨਾਂ ਨੂੰ ਹੱਲ ਕਰਨ ਵਾਸਤੇ ਅੱਜ ਗੁਰੂ ਆਮਦ ਸਾਹਿਬ ਜੀ ਦਾ ਸ਼ਹੀਦ ਬਾਦ ਲੈਣ ਆਏ ਆ ਤੇ ਤੂੰ ਬਲ ਬਖਸ਼ ਕੇ ਆਪਾਂ ਅੰਮ੍ਰਿਤਸਰ ਦੇ ਮਸਲੇ ਜਿਹੜੇ ਸ਼ਹਿਰ ਦੇ ਮਸਲੇ ਕੋ ਸਾਹਿਬ ਵੀ ਕਹ ਰਹੇ ਹੁਣ ਜਿਹੜੇ ਕੈਂਡੀਡੇਟ ਸਾਡੇ ਵਿਰੁੱਧ ਤੁਸੀਂ ਉਹਨਾਂ ਨਾਲ ਮਿਲ ਕੇ ਕੰਮ ਕਰਾਂਗੇ ਦੇ ਕੋਈ ਵਧੀਆ ਗੱਲ ਹੈ ਉਹ ਕਰਦਗੇ ਤੇ ਚੰਗਾ ਸਵੋਸਾ ਦਾ ਸਾਂਝਾ ਸ਼ਹਿਰ ਕੋ ਕੋ ਵੱਖੋ ਵੱਖਰਾ ਥੋੜਾ ਸਾਦਾ ਸ਼ਹਿਰ ਕਰਨਾ ਚਾਹੀਦਾ ਉਹਲਾ ਸਾਹਿਬ ਨੂੰ ਵਧਾਈ ਵੀ ਦਿੰਨੇ ਆ ਉਹ ਨਾਲ ਉਹਨਾਂ ਨੇ ਵੀ ਕਹਾਂਗੇ ਕਿ ਬੜੇ ਪੁਰਾਣੇ ਮਸਲੇ ਆ ਜਿਹੜੇ ਨੇ ਯਾਰ ਜਿਹੜੇ ਪਿਛਲੇ 10-15 ਬੰਦਾ ਸਾਲ ਤੋਂ ਪਏ ਪਹਿਲੀ ਅਸਤ ਕਾ ਰਹੇ ਉਹ ਹੱਲ ਕਰਨੇ ਚਾਹੀਦੇ ਲੋਕ ਅਈ ਤੇ ਜਿੱਥੇ ਵੀ ਨਹੀਂ ਲੋਕਾਂ ਦੇ ਵੋਟਾਂ ਦਿੱਤੀਆਂ ਮੈਂ ਤੇ ਲੜਾਈ ਲੜੂਗਾ ਐਸ ਸੀ ਦੀ ਉਹਨਾਂ ਨੇ ਇਹ ਵੀ ਕਿਹਾ ਇਸ ਵਾਰ ਜਿਹੜੇ ਸਰਪੰਚੀ ਦੀਆਂ ਚੋਣਾਂ ਜਾਂ ਕਾਰਪੋਰੇਸ਼ਨ ਚੋਣਾਂ ਜਿਹੜੀਆਂ ਹੈਗੀਆਂ ਉਸ ਵੇਲੇ ਵੀ ਆਪਾਂ ਜ਼ਰੂਰ ਸਰਕਾਰ ਤੱਕ ਆਵਾਜ਼ ਚੱਕਾਂਗੇ ਕਿ ਉਹ ਕਰਾਈਆਂ ਜਾਣ ਕਿਉਂਕਿ ਗੰਦੇ ਪਾਣੀ ਦਾ ਮਸਲਾ ਬਹੁਤ ਵੱਡੇ ਪੱਧਰ ਤੇ ਵੱਧ ਗਿਆ ਨਹੀਂ ਨਹੀਂ ਉਹ ਤਾਂ ਹੋਣਗੇ ਉਹ ਤਾਂ ਲਾਜ਼ਮੀ ਲੋਕ ਸਭਾ ਦੀ ਲਕਸ਼ਤ ਤੋਂ ਬਾਅਦ ਹੋਣੀਆਂ ਸੀਗੇ ਉਹ ਤਾਂ ਹੁਣ ਹੋਣਗੀਆਂ ਸੀਐਮ ਸਾਹਿਬ ਕਰਾਉਣਗੇ ਉਹ ਤਾਂ ਕੋਈ ਵੱਡੀ ਗੱਲ ਨਹੀਂ ਕਿਉਂਕਿ ਬਸ ਜਿਹੜਾ ਗੰਦੇ ਨਾਲੇ ਗੰਦੇ ਪਾਣੀ ਦਾ ਮਸਲਾ ਇਹ ਸੈਂਟਰਲ ਗਵਰਨਮੈਂਟ ਦਾ ਵੀ ਸਵਚ ਭਾਰਤ ਸਕੀਮ ਦੇ ਅਧੀਨ ਪੰਜਾਬ ਸਰਕਾਰ ਨਾਲ ਦੋਵਾਂ ਨੇ ਮਿਲ ਕੇ ਇਹਨੂੰ ਹੱਲ ਕਰਨਾ ਵਿਰੋਧੀ ਧਰ ਕਹਿੰਦਾ ਕਿ ਨਾਰਾ ਫੇਲ ਹੋ ਗਿਆ ਜੀ 13 0 ਵਾਲਾ ਕਿਉਂ ਫੇਲ ਹੋ ਗਿਆ ਮੋਦੀ ਫੇਲ ਹੋਇਆ ਕਿ ਦੀ ਜੀ ਮੋਦੀ ਫੇਲ ਹੋਇਆ ਕਿ ਦੀ ਇਹ ਦੱਸੋ ਪਹਿਲਾਂ ਬੋਲੀਆ ਜੇਰ ਚਾਹ ਸਭ ਪਾਲ ਗਏ ਮੈਨੂੰ ਲੱਗਦਾ ਕਿ ਦੇਸ਼ ਦੇ ਲੋਕ ਸੁੱਖ ਦਾ ਸਾਹ ਲੈਣਗੇ ਜੇਰੀ ਹਾਲਤ ਮੋਦੀ ਦੀ ਹੈ